ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਜੋ 90,000 ਕਿਊਸਕ ਪਾਣੀ ਛੱਡਿਆ ਗਿਆ ਸੀ ਰੋਪੜ ਤੋਂ, ਉਸ ਦਰਿਆ ਸਤਲੁਜ ਦੇ ਵਿੱਚ ਪਹੁੰਚ ਚੁੱਕਿਆ ਹੈ। ਤਕਰੀਬਨ ਅੱਧਾ ਘੰਟਾ ਹੋ ਚੁੱਕਿਆ ਤੋਂ ਪਹਿਲਾਂ ਨਿਕਾਲ ਆਇਆ ਸੀ। ਉਸ ਤੋਂ ਬਾਅਦ ਜੋ ਖੌਫਨਾਕ ਤਸਵੀਰਾਂ ਨੇ, ਉਹ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਜੋ ਇੱਕ ਨੋਚ ਸੀ ਬਹੁਤ ਸਾਰੀ ਵਿੱਚ, ਉਹ ਡਿੱਗ ਚੁੱਕੀ ਹੈ। ਹਾਲਾਤ ਚਿੰਤਾਜਨਕ ਹੋ ਚੁੱਕੇ ਨੇ, ਬਹੁਤ ਜ਼ਿਆਦਾ ਮਾੜੇ ਹਾਲਾਤ ਚਿੰਤਾਜਨਕ ਨੇ। ਤਸਵੀਰਾਂ ਲਗਾਤਾਰ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਅੱਗੇ ਤੱਕ ਇਹ ਜੋ ਨੋਚ ਦਾ ਥੋੜ੍ਹਾ ਹਿੱਸਾ ਬਚਿਆ ਸੀ, ਉਹ ਵੀ ਦਰਿਆ ਦੇ ਵਿੱਚ ਡਿੱਗ ਚੁੱਕਿਆ ਹੈ। ਉਹ ਦੂਜੇ ਪਾਸੇ ਬਹੁਤ ਸਾਰੇ ਦਰਖਤ ਵੀ ਵਿੱਚ ਡੁੱਬ ਚੁੱਕੇ ਹੈ। ਤੇ ਹੁਣ ਸਾਹਮਣੇ ਤੁਸੀਂ ਦਰਖਤ, ਇੱਕ ਵੱਡਾ ਕਿੱਕਰ ਦਾ ਦਰਖਤ ਹੈ, ਉਹ ਵੀ ਲਗਭਗ ਹੁਣ ਇਸ ਦਰਿਆ ਦੇ ਵਹਿਣ ਦੇ ਵਿੱਚ ਵਹਿਣ ਵਾਲਾ ਹੈ। ਤਾਂ ਤਕਰੀਬਨ ਅੱਧਾ ਫੁੱਟ ਪਾਣੀ ਘਟਿਆ ਸੀ ਜੇਕਰ ਆਪਾਂ ਗੱਲ ਕਰੀਏ ਕੱਲ੍ਹ ਤੱਕ, ਤਾਂ ਫਿਰ ਉਸ ਤੋਂ ਬਾਅਦ ਪਾਣੀ ਫਿਰ ਵਧਣਾ ਸ਼ੁਰੂ ਹੋ ਗਿਆ ਤੇ ਉਸ ਤੋਂ ਬਾਅਦ ਜੋ ਤਬਾਹੀ ਦੀਆਂ ਤਸਵੀਰਾਂ ਨੇ, ਉਹ ਲਗਾਤਾਰ ਉਸੇ ਤਰ੍ਹਾਂ ਫਿਰ ਸ਼ੁਰੂ ਹੋ ਚੁੱਕੀਆਂ। ਤਾਂ ਇੱਧਰ ਹੁਣ ਦੂਸਰੀ ਤਸਵੀਰ ਦਿਖਾਵਾਂਗੇ। ਇੱਧਰਲੀ ਸਾਈਡ ਤੋਂ ਪਾਣੀ ਫਿਰ ਚੱਲਣਾ ਸ਼ੁਰੂ ਹੋ ਚੁੱਕਿਆ। ਇਹ ਪਾਣੀ ਫਿਰ ਜਦੋਂ ਅੱਗੇ ਜਾ ਕੇ ਜੋ ਬੰਨ੍ਹ ਦੇ ਨਾਲ ਅੱਗੇ ਘਰ ਹੈ, ਉੱਥੇ ਬਹੁਤ ਜ਼ਿਆਦਾ ਵੱਡਾ ਹੁਣ ਖਤਰਾ ਮੰਡਰਾ ਰਿਹਾ ਹੈ, ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਹੈ। ਤਾਂ ਫਿਰ ਉੱਧਰ ਪਹਿਲਾਂ ਹੀ ਲੋਕਾਂ ਨੇ ਬਾਰਿਸ਼ ਦੇ ਕਾਰਨ ਘਰਾਂ ਉੱਪਰ ਤਰਪਾਲਾਂ ਵਗੈਰਾ ਪਾਈਆਂ ਹੋਈਆਂ, ਤਾਂ ਉੱਧਰ ਦੇ ਵੀ ਹਾਲਾਤ ਚਿੰਤਾਜਨਕ ਹੋ ਜਾਣਗੇ। ਆਪਣੇ ਆਪ 'ਚ ਬਹੁਤ ਦਰਦਨਾਕ ਇਹ ਤਸਵੀਰਾਂ ਨੇ, ਜਿਨ੍ਹਾਂ ਘਰਾਂ ਦੀਆਂ ਛੱਤਾਂ ਚੋਣ ਲੱਗ ਗਈਆਂ, ਝੋਨੇ ਡੁੱਬ ਗਏ। ਤਾਂ ਹਾਲਾਤ ਤੁਸੀਂ ਆਪ ਸੋਚ ਸਕਦੇ ਹੋ ਕਿ ਕਿੰਨਾ ਖਤਰਨਾਕ ਹੈ ਦਰਿਆ ਸਤਲੁਜ ਦਾ ਰੂਪ। ਅੱਗੇ ਲੋਹੀਆਂ ਏਰੀਆ ਦੇ ਵਿੱਚ ਸ਼ਾਮ ਤੱਕ ਪਾਣੀ ਪਹੁੰਚ ਜਾਊਗਾ। ਹਾਲਾਤ ਉੱਥੋਂ ਦੇ ਵੀ ਚਿੰਤਾਜਨਕ ਨੇ, ਕਿਉਂਕਿ ਉੱਥੇ ਵੀ ਇੱਕ ਬੰਨ੍ਹ ਦੇ ਵਿੱਚੋਂ ਪਾਣੀ ਬਾਹਰ ਸੇਮ ਦੇ ਨਾਲ ਆ ਰਿਹਾ ਹੈ ਤੇ ਕਈ ਥਾਵਾਂ ਤੇ ਦਰਿਆ ਨੇ ਖੋਰੇ ਲਾਏ ਹੋਏ ਹੈ। ਬਹੁਤ ਦੁਖੀ ਕਰਨ ਵਾਲੀਆਂ ਤਸਵੀਰਾਂ ਨੇ। ਹੁਣ ਇੱਧਰ ਤੁਸੀਂ ਝੋਨੇ ਦੀ ਤਸਵੀਰ ਦੇਖ ਲਓ, ਤਾਂ ਇਹ ਝੋਨਾ ਤਾਂ ਲਗਭਗ ਕੁਛ ਟਾਈਮ ਬਾਅਦ ਡੁੱਬ ਜਾਊਗਾ। ਕੱਲ੍ਹ ਦੀ ਆਪਾਂ ਗੱਲ ਕਰੀਏ ਤਾਂ ਥੋੜ੍ਹਾ ਨੰਗਾ ਜ਼ਿਆਦਾ ਸੀ, ਪਰ ਅੱਜ ਦੀ ਜੋ ਤਸਵੀਰ ਹੈ ਕੁਛ ਹੋਰ ਹੈ, ਕਿਉਂਕਿ ਹੁਣ ਝੋਨਾ ਫਿਰ ਇੱਕ ਵਾਰ ਤੋਂ ਦਰਿਆ ਦੇ ਵਿੱਚ ਡੁੱਬਣਾ ਸ਼ੁਰੂ ਹੋ ਚੁੱਕਿਆ ਹੈ। ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਜੋ ਤੁਸੀਂ NNR news ਤੇ ਲਗਾਤਾਰ ਦੇਖ ਰਹੇ ਹੋ। ਅੱਗੇ ਤੱਕ ਸੋਲਰ ਵਗੈਰਾ ਸੀ ਜੋ ਸਾਰੇ ਡੁੱਬੇ ਹੋਏ ਆ ਪਾਣੀ ਦੇ ਵਿੱਚ। ਬਹੁਤ ਦਰਦਨਾਕ ਤਸਵੀਰਾਂ ਨੇ। ਅੱਗੇ ਬੰਨ੍ਹ ਦੀ ਇੱਧਰ ਤੁਸੀਂ ਨਜ਼ਰ ਮਾਰੋਗੇ ਤਾਂ ਬੰਨ੍ਹ ਦੇ ਨਾਲ ਇਹ ਆਹ ਵਾਲੀ ਸਾਈਡ ਤੋਂ ਸਿੱਧਾ ਅੱਗੇ ਹੁਣ ਪਾਣੀ ਨਾਲ ਲੱਗ ਚੁੱਕਿਆ ਹੈ।
ਤਾਂ ਆਵਾਜ਼ ਸਾਡੀ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ, ਕਿਉਂਕਿ ਬਾਰਿਸ਼ ਹੋ ਰਹੀ ਹੈ, ਬਾਰਿਸ਼ ਦੇ ਟਾਈਮ ਦੇ ਤਸਵੀਰਾਂ ਨੇ। ਮਾੜਾ ਜਿਹਾ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਔਰ ਤੁਸੀਂ ਸਾਨੂੰ ਕਿਸ ਕਿਸ ਜਗ੍ਹਾ ਤੋਂ ਦੇਖ ਰਹੇ ਹੋ, ਇਹ ਵੀ ਤੁਸੀਂ ਜ਼ਰੂਰ ਦੱਸਿਓ। ਤਾਂ ਇੱਕ ਹੋਰ ਤੁਹਾਨੂੰ ਗੱਲ ਦੱਸ ਦਈਏ ਕਿ ਜਦੋਂ ਇੱਧਰ ਦੇ ਸਾਹਮਣੇ ਤੇ ਨਜ਼ਰ ਮਾਰੋਗੇ ਤਾਂ ਬਹੁਤ ਸਾਰੇ ਬੋਰ ਸੀ ਇੱਧਰ ਪਿੱਛੇ, ਬਹੁਤ ਸਾਰੇ ਬੋਰ ਸੀ, ਉਹ ਵੀ ਇਸ ਦਰਿਆ ਦੇ ਵਹਿਣ ਦੇ ਵਿੱਚ ਵਹਿ ਗਏ ਦੋਨਾਂ ਸਾਈਡਾਂ ਤੇ। ਪਾਣੀ ਹੁਣ ਪੂਰਾ ਉਫਾਨ ਤੇ ਹੈ, 90,000 ਕਿਊਸਕ ਪਾਣੀ ਥੋੜ੍ਹਾ ਨਹੀਂ ਹੁੰਦਾ। ਔਰ ਕੁਝ ਟਾਈਮ ਬਾਅਦ ਵਿੱਚ ਇੱਕ ਵੱਡੀ ਤਸਵੀਰ ਸਾਹਮਣੇ ਆਉਣ ਵਾਲੀ ਹੈ, ਇੱਕ ਹੋਰ ਵੱਡੀ ਤਬਾਹੀ ਦੀ ਤਸਵੀਰ। ਅਸੀਂ ਇਸ ਨੋਚ ਦੇ ਉੱਪਰ ਮੌਜੂਦ ਹਾਂ, ਦਰਿਆ ਸਤਲੁਜ ਦੇ ਦੋਨਾਂ ਪਾਸੇ ਪਾਣੀ ਪਾਣੀ ਹੈ, ਇੱਧਰ ਵੀ ਪਾਣੀ ਹੈ, ਖੱਬੇ ਹੱਥ ਵੀ ਔਰ ਸੱਜੇ ਹੱਥ ਵੀ। ਅੱਗੇ ਤੱਕ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ, ਹਰ ਇੱਕ ਐਂਗਲ ਤੋਂ ਦਰਿਆ ਸਤਲੁਜ ਦੀ ਲਗਾਤਾਰ ਰਿਪੋਰਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਪਾਣੀ ਇੱਧਰੋਂ ਦੇਖ ਸਕਦੇ ਹੋ ਕਿ ਅੱਗੇ ਤੱਕ ਚੱਲਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਤਕਰੀਬਨ ਜਿੰਨਾ ਵੀ ਝੋਨਾ ਸੀ ਉਹ ਪਾਣੀ ਦੀ ਮਾਰ ਹੇਠ ਹੈ। ਤਕਰੀਬਨ ਹੁਣ ਇਹ ਝੋਨਾ ਅੱਜ 2 ਦਿਨ ਹੋ ਗਏ ਪਾਣੀ ਦੇ ਵਿੱਚ, ਤਾਂ ਅੱਜ ਹੁਣ ਤੀਜਾ ਚੌਥਾ ਦਿਨ ਹੋ ਗਿਆ, ਇਹ ਝੋਨਾ ਹੁਣ ਬਚੇਗਾ ਨਹੀਂ। ਹਾਲਾਤ ਬਹੁਤ ਦਰਦਨਾਕ ਨੇ। ਇਸ ਤੋਂ ਅਗਲੀਆਂ ਤਸਵੀਰਾਂ ਵੀ ਤੁਹਾਡੇ ਤੱਕ ਸਾਂਝੀ ਕਰਾਂਗੇ। ਤਦ ਤੱਕ ਲਈ ਤੁਸੀਂ ਇਜਾਜ਼ਤ ਦਿਓ, ਦੇਖਦੇ ਰਹੋ NNR news. ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।